ਸਰ, ਅੱਜ ਨਸ਼ਾ ਤਸਕਰਾਂ ਖਿਲਾਫ ਚਲਾਈ ਮੁਹਿੰਮ ਦੌਰਾਨ ਤੁਹਾਡੇ ਵੱਲੋਂ ਜਿਹੜਾ ਹੈਗਾ ਘਰਾਂ ਦੀ ਤਲਾਸ਼ੀ ਵਗੈਰਾ ਲਈ ਲਈ ਗਈ ਕੁਝ ਪਿੰਡਾਂ ਦੇ ਵਿੱਚ, ਤੇ ਕੀ ਮਾਮਲਾ ਸਾਰਾ ਸਰ?
ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਸਰਚ ਕਾਸੋ ਆਪਰੇਸ਼ਨ, ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਕੀਤਾ ਜਾਂਦਾ ਹੈਗਾ, ਉਹ ਅੱਜ ਕੀਤਾ ਗਿਆ। ਇਹਦੇ 'ਚ ਦੋਨੇ ਮੈਂ, ਮੇਰੇ ਦੋਨੇ ਐਸਐਚਓ ਤੇ ਕਰੀਬਨ ਸੱਠ ਮੁਲਾਜ਼ਮਾਂ ਨੇ ਭਾਗ ਲਿਆ, ਜਿਸ ਦੌਰਾਨ ਅਸੀਂ ਚਾਰ ਪਿੰਡ ਸੰਗਤਪੁਰਾ, ਲਧਾਈਕੇ, ਰਾਜੇਆਣਾ ਤੇ ਲੰਗਿਆਣਾ ਖੁਰਦ, ਇੱਥੇ ਅਸੀਂ ਤਲਾਸ਼ੀ ਲਈ, ਵੱਖ-ਵੱਖ ਘਰਾਂ ਦੀ ਤਲਾਸ਼ੀ ਲਈ। ਕੁਝ ਸ਼ੱਕੀ ਬੰਦੇ ਫੜੇ ਵੀ ਗਏ ਇਸ 'ਚ, ਉਹਨਾਂ ਦੀ ਪੁੱਛਗਿੱਛ ਕੀਤੀ ਗਈ। ਉਸ ਤੋਂ ਬਾਅਦ ਇਸੇ ਮੁਹਿੰਮ 'ਚ ਚੱਲਦੇ ਹੋਏ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਈ, ਜਿਸ ਤਹਿਤ ਮੁਕੱਦਮਾ ਨੰਬਰ ਸਤਾਰਾਂ ਬਰਖਿਲਾਫ ਲਵਦੀਪ ਲੱਭ ਇਹ ਹੈਗਾ ਦਵਿੰਦਰ ਸਿੰਘ ਉਰਫ ਲੱਭਾ ਤੇ ਪਵਨਦੀਪ ਵਾਸੀ ਲੰਗਿਆਣਾ ਦੇ ਖਿਲਾਫ ਅਸੀਂ ਮੁਕੱਦਮਾ ਦਰਜ, ਇਹਨਾਂ ਤੋਂ ਵੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ ਤੇ ਉਹਦਾ ਅਸੀਂ ਪਰਚਾ ਦਰਜ ਕੀਤਾ ਹੈ। ਮੈਸੇਜ ਇਹੀ ਜਾਣਾ ਜਾਣਾ ਚਾਹੀਦਾ ਹੈ ਕਿ ਨਸ਼ਿਆਂ ਨੂੰ ਨਹੀਂ ਬਰਦਾਸ਼ਤ ਕੀਤਾ ਜਾਏਗਾ। ਅਸੀਂ ਇਹ ਦਬਾਅ ਬਣਾ ਕੇ ਰੱਖਾਂਗੇ ਇਹਨਾਂ ਤੇ ਤੇ ਟਾਈਮ ਟਾਈਮ ਤੇ ਚੈਕਿੰਗ ਕਰਕੇ ਅਸੀਂ ਜਿਹੜੇ ਵੀ ਸ਼ੱਕੀ ਬੰਦੇ ਹੁੰਦੇ ਆ, ਉਹਨਾਂ ਨੂੰ ਰਾਉਂਡ ਅਪ ਕਰਕੇ ਲਿਆਈਦਾ, ਵੈਰੀਫਾਈ ਕਰੀਦਾ, ਜੇ ਕੁਝ ਬਰਾਮਦਗੀ ਹੋਈ ਤਾਂ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਂਦੀ।
ਸਰ, ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਉਹਨਾਂ ਤੇ ਕੋਈ ਪਹਿਲਾਂ ਅ, ਪਰਚਾ ਦਰਜ ਹੈ?
ਇਹਨਾਂ ਤੇ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ। ਹੈ ਕੋਈ ਪਰਚਾ ਜੀ?
ਨਹੀਂ, ਅਜੇ ਤੱਕ ਇਹਨਾਂ ਦੇ ਨਹੀਂ ਹੈਗਾ।
ਨਹੀਂ, ਪਰਚਾ ਨਹੀਂ ਹੈਗਾ, ਨਵੇਂ ਹੀ ਵੇਚਣ ਲੱਗੇ ਨੇ।
ਸ਼ਿਕਾਇਤ ਕਾਫੀ ਆ ਰਹੀ ਸੀ।
ਸ਼ਿਕਾਇਤ ਇਹਨਾਂ ਦੀ ਸੀਗੀ, ਲੰਗਿਆਣਾ ਖੁਰਦ ਦੇ ਵਿੱਚ ਵੀ ਇਹ ਵੇਚ ਰਹੇ ਨੇ, ਇਸ ਕਰਕੇ ਇਹ ਕਾਬੂ ਵੀ ਆ ਗਏ।
ਸਰ, ਕਿੰਨੇ ਬੰਦੇ ਜਿਹੜੇ ਰਾਉਂਡ ਅਪ ਕੀਤੇ ਗਏ ਸਰ?
ਰਾਉਂਡ ਅਪ ਚਾਰ ਪੰਜ ਬੰਦੇ ਕੀਤੇ ਗਏ ਸੀ, ਉਹਨਾਂ ਦੀ ਵੈਰੀਫਿਕੇਸ਼ਨ ਹੋ ਰਹੀ ਹੈ। ਵੈਰੀਫਿਕੇਸ਼ਨ ਕਰਕੇ ਜੇ ਕੋਈ ਦੋਸ਼ੀ ਹੋਇਆ, ਉਹਦੇ ਖਿਲਾਫ ਜੋ ਕਾਰਵਾਈ ਬਣਦੀ ਹੈ। ਬਰਾਮਦਗੀ ਉਹਨਾਂ ਤੋਂ ਕੋਈ ਨਹੀਂ ਹੋਈ ਜਿਹੜੇ ਸਰਚ ਦੌਰਾਨ, ਇਹ ਬਰਾਮਦਗੀ ਇਕੱਲੇ ਇਹਨਾਂ ਤੋਂ ਹੋਈ।
ਕਿਸ
ਸਰ, ਜਿਵੇਂ ਆਪਣਾ ਸਰਚ ਆਪਰੇਸ਼ਨ ਜਿਵੇਂ ਜਿਵੇਂ ਜਿਹੜੇ ਜਿਹੜੇ ਪਿੰਡਾਂ 'ਚ ਲਿਜਾਇਆ ਗਿਆ, ਸ਼ਿਕਾਇਤਾਂ ਦੇ ਆਧਾਰ ਤੇ ਪਿੰਡ ਜਿਹੜੇ ਸਾਈਡ ਕੀਤੇ ਗਏ?
ਸ਼ਿਕਾਇਤਾਂ ਦੇ ਆਧਾਰ ਤੇ ਨਹੀਂ, ਸਾਡੇ ਹੌਟਸਪੌਟ ਹੁੰਦੇ ਨੇ ਜੀ, ਹੌਟਸਪੌਟ ਆਇਡੈਂਟੀਫਾਈਡ ਨੇ ਵੀ ਆਹ ਪਿੰਡਾਂ 'ਚ ਨਸ਼ੇ ਦੀ ਸ਼ਿਕਾਇਤ ਜ਼ਿਆਦਾ ਹੈਗੀ ਹੈ। ਫਿਰ ਅਸੀਂ ਦਬਾਅ ਬਣਾਉਣ ਲਈ ਇਹ ਵਾਰੀ-ਵਾਰੀ ਸਿਰ ਕਰਦੇ ਹਾਂ। ਮਤਲਬ ਅਗਲੇ ਟਾਈਮ 'ਚ ਤੁਸੀਂ ਦੇਖੋਗੇ ਆਉਣ ਵਾਲੇ ਹੋਰ ਜਿਹੜੇ ਸਮਾਲਸਰ ਦੇ ਪਿੰਡਾਂ ਨੂੰ ਵੀ ਕਵਰ ਕੀਤਾ ਜਾਏਗਾ। ਇਸ ਤਰ੍ਹਾਂ ਟਾਈਮ ਟਾਈਮ ਤੇ ਅਸੀਂ ਕਰਦੇ।
ਕਿਸ ਧਾਰਾ ਦੇ ਅਧੀਨ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਇਹਨਾਂ ਤੇ?
ਇਹ ਇੱਕੀ ਇਕਾਹਠ ਪਚਾਸੀ ਜੀ, ਹੈਰੋਇਨ ਦੀ ਧਾਰਾ ਹੈਗੀ ਇੱਕੀ ਇਕਾਹਠ ਪਚਾਸੀ, ਉਹਦੇ ਤਹਿਤ ਇਹ ਸਮਾਲ ਕੁਆਂਟੀਟੀ ਚ ਆਉਂਦਾ ਹੈ ਤੇ ਜੋ ਬਰਾਮਦਗੀ ਹੋਈ ਉਹਦੇ ਬੇਸ ਤੇ ਹੀ ਹੈ।
ਸਰ ਹੋਰ
ਕਿੰਨੀ ਉਮਰ ਪਾਈ ਗਈ ਦੋਸ਼ੀਆਂ ਦੀ?
ਨੌਜਵਾਨ ਹੀ ਨੇ ਜੀ, ਅਠਾਰਾਂ ਉੱਨੀ ਸਾਲ ਦੇ ਹੈਗੇ ਨੇ ਜੀ।
ਸਰ, ਇਸ ਨਸ਼ੇ ਲੈ ਕੇ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਕ ਤਾਂ ਇਨਫੋਰਮੇਸ਼ਨ ਵੱਧ ਤੋਂ ਵੱਧ ਸ਼ੇਅਰ ਕਰਨ ਸਾਡੇ, ਦੂਸਰੀ ਗੱਲ ਹੈ ਬੱਚਿਆਂ ਤੇ ਵੀ, ਆਪਦੇ ਬੱਚਿਆਂ ਤੇ ਵੀ ਨਿਗਾਹ ਰੱਖਣ ਉਹ। ਇਹ ਕੋਈ ਮੈਂ ਮੰਨ ਨਹੀਂ ਸਕਦਾ ਵੀ ਕੋਈ ਮਾਪਿਓ ਇਹ ਕਹਿ ਸਕਦਾ ਵੀ ਮੈਨੂੰ ਨਹੀਂ ਪਤਾ ਮੇਰਾ ਬੱਚਾ ਨਸ਼ਾ ਕਰਦਾ ਹੈ, ਕਿਉਂਕਿ ਨਸ਼ੇ ਦੀ ਪਹਿਲੀ ਅਲਾਮਤ ਹੈ ਕਿ ਬੱਚਾ ਉਹਦੀ ਨੀਂਦ, ਉਹਦਾ ਆਉਣ ਜਾਣ, ਉਹਦਾ ਬੋਲਚਾਲ, ਉਹਦੀਆਂ ਅੱਖਾਂ ਤੋਂ ਹੀ ਪਤਾ ਲੱਗ ਜਾਂਦਾ ਨਸ਼ਾ ਕਰਦਾ ਹੈ। ਜੇ ਨਸ਼ਾ ਕਰਦੇ ਨੂੰ ਤੁਸੀਂ ਉਸੇ ਸਟੇਜ ਤੇ ਉਹਨੂੰ ਕੰਟਰੋਲ ਕਰ ਲਓ ਤਾਂ ਸਾਡੇ ਲਈ ਵੀ ਚੀਜ਼ਾਂ ਸੌਖੀਆਂ ਹੋਣਗੀਆਂ, ਸਮਾਜ ਵਾਸਤੇ ਵੀ ਸੌਖੀਆਂ ਹੋਣਗੀਆਂ। ਪਰ ਲੋਕ ਇਗਨੋਰ ਕਰਦੇ ਨੇ, ਇਗਨੋਰ ਕਰਦੇ ਨੇ ਤਾਂ ਫਿਰ ਉਹ ਉਹਨਾਂ ਵਾਸਤੇ ਵੀ ਵੱਡੀਆਂ ਮੁਸੀਬਤਾਂ ਬਣਦੀਆਂ, ਪਿੰਡ ਵਾਸਤੇ ਵੀ, ਫਿਰ ਟੋਟਲ ਸਮਾਜ ਵਾਸਤੇ ਔਖਾ ਹੋ ਜਾਂਦਾ ਉਹ।
ਸਰ, ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਵੀ ਤੁਹਾਡੇ ਵੱਲੋਂ ਕੋਈ ਸਰਚ ਆਪਰੇਸ਼ਨ ਕੀਤੇ ਗਏ?
ਪਹਿਲਾਂ ਵੀ ਕਰਦੇ ਰਹੇ ਹਾਂ ਤੇ ਹੁਣ ਵੀ ਕਰਾਂਗੇ, ਪਰ ਇਸ ਵਾਰ ਸਾਨੂੰ ਟਾਰਗੇਟ ਜਿਹੜੇ ਦਿੱਤੇ ਗਏ ਸੀ, ਇਹ ਚਾਰ ਪਿੰਡ ਦਿੱਤੇ ਗਏ ਸੀ, ਉਹ ਅਸੀਂ ਕਵਰ ਕੀਤੇ ਨੇ ਤੇ ਉਹਨਾਂ ਤੋਂ ਬਰਾਮਦਗੀ ਵੀ ਇੱਕ ਪਿੰਡ ਚੋਂ ਹੋ ਗਈ। Thank you.